ਸਤਿ ਸ਼੍ਰੀ ਅਕਾਲ ਦੋਸਤੋ, ਮੈਂ Navdeep Singh Virk, Virk Ayrshire Farm Shergarh ਤੋਂ। ਦੋਸਤੋ, ਦੋ ਮਗਰੀਆਂ ਤੂੜੀ ਸ਼ਾਮ ਨੂੰ ਇਹਦੇ ਵਿੱਚ ਪਾਈ ਸੀ, ਸੁੱਕੀ ਤੂੜੀ, ਉੱਪਰ ਤਿੰਨ ਕਿਲੋ ਮੱਕੀ ਲਾਈ ਸੀ। ਮੰਨ ਕੇ ਚੱਲੋ ਕਿ ਦੋ ਮਗਰੀਆਂ ਵਿੱਚ ਕਿੰਨੀ ਤੂੜੀ ਹੋਊਗੀ, ਵੱਧ ਤੋਂ ਵੱਧ ਤੀਹ ਤੋਂ ਪੈਂਤੀ ਕਿਲੋ ਤੂੜੀ ਹੋਊਗੀ। ਦੋ ਗਾਵਾਂ ਆ ਖੜੀਆਂ ਜੀ। ਇਹ ਸਾਰਾ ਰਾਤ ਦਾ ਟੀ ਐਮ ਆਰ ਹੈ, ਹਜੇ ਸੱਤ ਵਜੇ ਨੇ ਤੇ ਛੇ ਵਜੇ ਪਾਇਆ ਸੀ ਬਾਹਰ। ਤੁਹਾਨੂੰ ਪਤਾ ਹੀ ਹੈ ਕਿ ਸਾਢੇ ਪੰਜ ਛੇ ਵਜੇ ਤੱਕ ਤਾਂ ਬਾਹਰ ਹਜੇ ਗਰਮੀ ਹੁੰਦੀ ਹੈ। ਛੇ ਵਜੇ ਤੋਂ ਬਾਹਰ ਪਾਇਆ ਸੀ, ਕੁਛ ਇਹ ਖਾ ਗਈਆਂ, ਕੁਛ ਇਹ ਘੰਟੇ ਕੁ ਦੇ ਵਿੱਚ ਹੋਰ ਖਾ ਜਾਣੀ ਖਾ ਜਾਣਗੀਆਂ। ਤੇ ਬਾਕੀ ਗਾਵਾਂ ਸਾਰੀਆਂ ਨਹਾ ਰਹੀਆਂ ਨੇ, ਪੂਲ ਦੇ ਵਿੱਚ ਨੇ। ਮੱਛਰ ਜਿੱਦਾਂ ਜਿੱਦਾਂ ਲੜੇਗਾ, ਸਾਰੀ ਰਾਤ ਪੂਲ ਦੇ ਵਿੱਚ ਹੀ ਰਹਿਣਗੀਆਂ। ਆਪਣਾ ਉਹ ਤਰੀਕਾ ਨਹੀਂ ਹੈਗਾ ਜੀ ਪੂਰੀ ਡਾਈਟ ਤੋਲ ਤੋਲ ਕੇ ਕੰਡਿਆਂ ਤੇ ਪਾਈਏ, ਨਾ, ਉਹ ਤਰੀਕਾ ਨਹੀਂ ਹੈਗਾ ਜੀ ਆਪਣੇ ਕੋਲ। ਆਪਣੇ ਕੋਲ ਤਾਂ ਦੇਸੀ ਤਰੀਕੇ ਨਾਲ ਫਾਰਮਿੰਗ ਚੱਲਦੀ ਆ। ਦੇਖੋ ਆ ਖੜੀਆਂ ਗਾਵਾਂ, ਉਹ ਪਾਈ ਆ ਤੂੜੀ, ਰਾਤ ਨੂੰ ਖਾ ਲੈਣਗੀਆਂ ਤੇ ਸਵੇਰੇ ਹੋਰ ਪਾ ਦਿਆਂਗੇ। ਸਾਈਲੇਜ ਜੀ ਪਾਇਆ ਹੋਇਆ, ਮਹੀਨਾ ਚੱਲਦਾ ਨਹੀਂ, ਓਨਾ ਦਿਨ ਤੱਕ ਤੂੜੀ ਤੇ ਤੇ ਫੀਡ ਤੇ ਹੀ ਕੰਮ ਚੱਲੂਗਾ। ਆਹ ਦੇਖੋ ਜੀ, ਆਹ ਖੜੀਆਂ। ਇਹ ਨਹੀਂ ਹੈਗਾ ਕਿ ਰਾਤ ਦਾ ਟੀ ਐਮ ਆਰ ਹੁਣ ਆਪਣਾ ਬਣਾਈਏ ਜੀ, ਸ਼ਾਮ ਸਵੇਰ ਦਾ ਟੀ ਐਮ ਆਰ ਹੋਰ ਪਾਈਏ ਜੀ। ਸਵੇਰੇ ਵੀ ਤੂੜੀ, ਸੁੱਕੀ ਤੂੜੀ ਖੁਰਲੀਆਂ 'ਚ ਸਿੱਟ ਕੇ ਉੱਪਰ ਥੋੜ੍ਹਾ ਥੋੜ੍ਹਾ ਪਾਣੀ ਛਿੜਕ ਕੇ ਉੱਪਰ ਇਹਨਾਂ ਨੂੰ ਜਿਹੜੀ ਇਹਨਾਂ ਦੀ ਡਰਾਈ ਕਾਓ ਵਾਲੀ ਫੀਡ ਹੈ, ਉਹ ਫੀਡ ਪਾ ਦਾਂਗੇ। ਇਹ ਸਾਰੀਆਂ ਗਾਵਾਂ ਜਿੰਨੀਆਂ ਆਪਣੇ ਤੁਸੀਂ ਪੂਲ 'ਚ ਖੜੀਆਂ ਦੇਖ ਰਹੇ ਹੋ, ਇਹ ਸਾਰੀਆਂ ਪੰਦਰਾਂ ਅਗਸਤ ਤੋਂ ਆਪਣੀ ਕਾਵਿੰਗ ਫਾਰਮ ਤੇ ਸਟਾਰਟ ਹੈ ਜੀ, ਤੇ ਦਸੰਬਰ ਤੋਂ ਪਹਿਲਾਂ ਪਹਿਲਾਂ ਸਾਰੀਆਂ ਗਾਵਾਂ ਦੀ ਜਿਹੜੀ ਜਨਵਰੀ ਦਸੰਬਰ ਤੋਂ ਪਹਿਲਾਂ ਪਹਿਲਾਂ ਕਾਵਿੰਗ ਹੋ ਜੂਗੀ। ਇੱਕ ਸਿਰਫ ਆਪਣੇ ਕੋਲ ਲਾਸਟ ਗਾਂ ਜਾਂ ਜਿਹੜੀ ਵੈੜ ਹੈ ਵੈਪਸਨ ਦੀ ਪਹਿਲੀ ਵੱਛੀ, ਉਹਦੀ ਜਨਵਰੀ ਦੇ ਵਿੱਚ ਕਾਵਿੰਗ ਹੋਣੀ ਹੈ, ਬਾਕੀ ਸਾਰੀਆਂ ਦੀ ਦਸੰਬਰ ਦੇ ਵਿੱਚ ਹੋ ਜਾਣੀ ਹੈ। ਤੇ ਇਹਨਾਂ ਦੇ ਵਿੱਚੋਂ ਸੱਤਰ ਪਰਸੈਂਟ ਗਾਵਾਂ ਦੀ ਤਾਂ ਸਤੰਬਰ ਅਕਤੂਬਰ ਦੇ ਵਿੱਚ ਹੀ ਕਾਵਿੰਗ ਹੋ ਜਾਣੀ ਹੈ, ਯਾਨੀ ਕਿ ਸਤੰਬਰ ਅਕਤੂਬਰ ਦੇ ਵਿੱਚ ਗਾਵਾਂ ਨੇ ਸੂ ਪੈਣਾ। ਐਡਾ ਕੁ ਆਪਣਾ ਸਿਸਟਮ ਹੈ ਜੀ, ਐਡੀ ਕੁ ਆਪਣੀ ਇਹ ਦੁਨੀਆ ਹੈ। ਇਹਦੇ 'ਚ ਆਪਾਂ ਬਹੁਤ ਖੁਸ਼ ਹਾਂ, ਸੰਤੁਸ਼ਟ ਹਾਂ, ਆਪਣੀ ਬਰੀਡ ਤਿਆਰ ਕਰ ਰਹੇ ਹਾਂ ਤੇ ਲੋਕਾਂ ਨੂੰ ਇਸ ਬਰੀਡ ਦੇ ਪ੍ਰਤੀ ਦੱਸ ਰਹੇ ਹਾਂ, ਕਿਉਂਕਿ ਜਿੱਦਾਂ ਜਿੱਦਾਂ ਤੁਹਾਨੂੰ ਪਤਾ ਹੀ ਹੈ ਕਿ ਜਿੱਦਾਂ ਜਿੱਦਾਂ ਹੁਣ ਇਹ ਬਰੀਡ ਡਿਵੈਲਪ ਹੋਊਗੀ, ਵੱਖੋ ਵੱਖਰੇ ਅਦਾਰੇ ਇਹਨੂੰ ਵੱਖੋ ਵੱਖ ਨਾਮ ਦੇਣਗੇ। Virk Ayrshire Farm Shergarh ਅੱਜ ਤੋਂ ਨਹੀਂ, ਦਸ ਸਾਲ ਪਹਿਲਾਂ ਤੋਂ Virk Ayrshire Farm ਦੇ ਨਾਮ ਤੋਂ ਚੱਲਦਾ ਆ ਰਿਹਾ ਹੈ। ਹੁਣ ਸੰਸਥਾਵਾਂ ਜਿਹੜੀਆਂ ਮਰਜ਼ੀ ਇਸ ਬਰੀਡ ਨੂੰ ਨਾਮ ਦੇ ਲੈਣ, Virk Ayrshire Farm ਨੇ ਨਾ ਆਇਰਸ਼ਾਇਰ ਦਾ ਨਾਮ ਅੱਜ ਛੱਡਿਆ, ਨਾ ਪਹਿਲਾਂ ਛੱਡਿਆ ਸੀ ਤੇ ਨਾ ਅੱਗੇ ਛੱਡਣਾ। ਸਾਡੇ ਭਾਰੀ ਤਾਂ ਆਇਰਸ਼ਾਇਰ ਹੈ। ਕੋਈ ਲਾਲ ਲਾਲ ਐਚ ਐਫ ਕਹਿ ਲੇ, ਕੋਈ ਰੈੱਡ ਹੋਲਿਸਟਿਨ ਕਹਿ ਲੇ, ਜਾਂ ਕੋਈ ਜਿਹੜੀ ਮਰਜ਼ੀ ਕਹਿ ਲੇ, ਸਾਡਾ ਫਾਰਮ ਤਾਂ ਸ਼ੁਰੂ ਤੋਂ ਹੀ ਆਇਰਸ਼ਾਇਰ ਬਰੀਡ ਦੇ ਨਾਮ ਤੋਂ ਚੱਲਦਾ ਆਇਆ ਹੈ ਤੇ ਰੈੱਡ ਐਂਡ ਵਾਈਟ ਆਇਰਸ਼ਾਇਰ ਦੇ ਨਾਂ ਤੋਂ ਹੀ ਚੱਲਦਾ ਰਹੂਗਾ, ਕਿਉਂਕਿ ਸਾਡੇ ਫਾਰਮ ਦਾ ਨਾਮ ਵੀ Virk Ayrshire Farm Shergarh ਹੈ। ਆਹ ਦੇਖੋ ਜੀ, ਆਪਣੇ ਲਾਈਫ ਦੇ ਆਨੰਦ ਲੈਂਦੀਆਂ ਨੇ ਤੇ ਬਿਨਾਂ ਕੋਈ ਡਾਈਟ ਤੋਲਣ ਮਿਣਨ ਤੋਂ ਪਾਉਂਦੇ ਆ ਤੇ ਗਾਵਾਂ ਬਿਲਕੁਲ ਫਿੱਟ ਐਂਡ ਫਾਈਨ ਨੇ ਤੇ ਵਧੀਆ ਪਰਫਾਰਮੈਂਸ ਦਿੰਦੀਆਂ ਨੇ। ਜੇ ਅਸੀਂ ਫ੍ਰੀ ਹਾਂ ਤਾਂ ਟਾਈਮ ਇਹਨਾਂ ਉੱਪਰ ਵੱਧ ਹੋ ਜਾਂਦਾ ਹੈ। ਜੇ ਅਸੀਂ ਮਾੜਾ ਜਿਹਾ ਬਿਜ਼ੀ ਹਾਂ ਜਾਂ ਕੋਈ ਫੈਮਿਲੀ ਦੇ ਵਿੱਚ ਕੋਈ ਦਿੱਕਤ ਪਰੇਸ਼ਾਨੀ ਹੈ, ਤਾਂ ਕਈ ਵਾਰੀ ਇਹਨਾਂ ਵੱਲ, ਕਰਮਾਂ ਵਾਲੀਆਂ ਵੱਲ ਗੌਰ ਨਹੀਂ ਵੀ ਹੁੰਦੀ। ਇੱਦਾਂ ਦੀ ਕਾਮਯਾਬ ਬਰੀਡ ਹੈ ਕਿ ਜੇ ਚਾਰ ਦਿਨ ਗੌਰ ਨਾ ਵੀ ਹੋਈ ਤਾਂ ਵੀ ਕੋਈ ਚੱਕਰ ਨਹੀਂ, ਕਿ ਇਹ ਨਹੀਂ ਕਿ ਮੂੰਹ ਢਿੱਲਾ ਕਰਕੇ ਖੜੀਆਂ ਹੋ ਜਾਣਗੀਆਂ। ਨਹੀਂ ਜੀ, ਬਰੀਡ ਉਹੀ ਹੋਣੀ ਚਾਹੀਦੀ ਹੈ ਜਿਹੜੀ ਧੱਕਾ ਵੀ ਕਿਸੇ ਤਰੀਕੇ ਦਾ ਸਹਾਰ ਸਕੇ। ਇਹ ਨਹੀਂ ਕਿ ਇੰਨੀ ਹੀ ਸੋਹਲ ਹੋਵੇ ਕਿ ਰਾਤ ਨੂੰ ਪੱਖੇ ਨਾ ਚੱਲਣ ਤੇ ਸਵੇਰ ਨੂੰ ਦਸ ਗਾਵਾਂ ਮੂੰਹ ਟੇਢੀਆਂ ਕਰਕੇ ਪਈਆਂ ਹੋਣ। ਆਹ ਦੇਖੋ ਜੀ, ਆਹ ਵੈਦਰ ਹੈ ਰਾਤ ਦਾ ਤੇ ਓਪਨ ਏਰੀਆ, ਨਾ ਦਿਨੇ ਪੱਖਾ ਚੱਲਦਾ ਤੇ ਨਾ ਰਾਤ ਨੂੰ ਪੱਖਾ ਚੱਲਦਾ। ਰਾਤ ਨੂੰ ਮੱਛਰ ਖਾਈ ਜਾਂਦਾ, ਦਿਨੇ ਗਰਮੀ ਸਤਾਈ ਜਾਂਦੀ ਹੈ। ਆਪਦੇ ਹਿਸਾਬ ਨਾਲ ਕਰਮਾਂ ਵਾਲੀਆਂ ਆਪੋ ਆਪਣੇ ਸਰੀਰ ਨੂੰ ਟੈਂਪਰੇਚਰ ਦੇ ਮੁਤਾਬਿਕ ਤੇ ਕਲਾਈਮੇਟ ਦੇ ਮੁਤਾਬਿਕ ਢਾਲ ਲੈਂਦੀਆਂ ਨੇ। ਸੋ ਇਹਨਾਂ ਕਰਮਾਂ ਵਾਲੀਆਂ ਨੇ ਕਦੀ ਪਿੱਠ ਨਾ ਲੱਗਣ ਦਿੱਤੀ ਹੈ ਤੇ ਨਾ ਕਦੀ ਲੱਗਣ ਦੇਣੀ ਹੈ। Thank you ਜੀ।